ਵਾਦਾ ਕੀਤਾ ਸੀ ਗਰੰਟੀ ਦਿੱਤੀ ਸੀ ਬਿਜਲੀ ਫਰੀ ਕਰ ਦਾਂਗੇ ਮਾਰਚ ਦੇ ਵਿੱਚ ਆਪਾਂ ਸੌ ਚੁੱਕੀ 1 ਜੁਲਾਈ ਤੋਂ ਫੈਸਲਾ ਕਰ ਲਿਆ ਕਿ 1 ਜੁਲਾਈ ਤੋਂ ਬਾਅਦ 600 ਜੁੰਟ ਟੋਟੋ ਫਰੀ ਅੱਜ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਤੁਹਾਡੇ ਵੀ ਬਹੁਤ ਸਾਰੇ ਘਰਾਂ 'ਚ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੋਣਾ ਪੂਰੇ ਪੰਜਾਬ ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ 200 ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਦੇ ਨਾਲ ਆਪਣੀ ਦੂਸਰੇ ਕੰਮ ਵੀ ਨਿਪਟਾ ਰਹੇ ਨੇ ਮੇਰਾ ਨਾਮ ਸੀਮਾ ਆ ਸਾਡਾ ਅੱਗੇ ਪਹਿਲਾਂ ਬਿੱਲ ਬਹੁਤ ਆਉਂਦਾ ਸੀਗਾ ਹੁਣ ਸਾਡਾ ਬਿੱਲ ਜ਼ੀਰੋ ਆਉਂਦਾ ਤੇ ਹੁਣ ਅਸੀਂ ਬਹੁਤ-ਬਹੁਤ ਧੰਨਵਾਦ ਭਗਵੰਤ ਮਾਨ ਦਾ ਕਰਦੇ ਆ ਮੇਰਾ ਨਾਮ ਮਹਿੰਦਰ ਕੌਰ ਹੈ ਅਸੀਂ ਉਦਮਨਗਰ ਰਹਿਣ ਵਾਲੇ ਆ ਤੇ ਸਾਡੇ ਬਿੱਲ ਜਿੱਦਾਂ ਜਾਂਦੀ ਸਰਕਾਰ ਹੋਈ ਆ ਸਾਡੇ ਬਿੱਲ ਮਾਫ ਹੋਏ ਆ ਜਿਹਨਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਸਾਡੇ ਪੈਸੇ ਬਚਦੇ ਆ ਅਸੀਂ ਉਹ ਆਪਣੇ ਹੋਰ ਕੰਮਾਂ ਤੇ ਲਾ ਰਹੇ ਆ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਮੰਦਰ ਪਛੀ ਬਾਂਕੇ ਵਿਆਰੀ ਜਿਮੀਂਦਾਰ ਜੀ ਰਾਜ ਜੀ ਮੰਦਰ ਸ੍ਰੀ ਬਾਂਕੇ ਵਿਆਰੀ ਜੀ ਗੁਰੂ ਜਲ ਰਾਜਗੁਰੂ ਗੰਗਾਡੇ ਦਾ ਇਹ 1000 ਸਾਲ ਪ੍ਰਾਣਾ ਮੰਦਰ ਹੈ ਜੀ ਇਹਦੇ ਨਾਲ ਦੀ ਮੂਰਤੀ ਸਾਹਾਂ ਜਿਹੜਾ ਬਿੰਦਰਾਂ ਵੱਲ ਵਿੱਚ ਜਨਾਂ ਦੇ ਦਿੱਤੇ ਸਾਡੀ ਜੇ ਜੁਰੂ ਦੇ ਤੋਂ ਜਲ ਜੁਰੂ ਦੇ ਦਿੱਤੇ ਜੱਟੇ ਹਰੂ ਅੱਛੇ ਕਿੰਨੇ ਸ਼ਸ਼ੂਬਤ ਕਰਾਈ ਸੀ ਇਹ ਮੋਟੇ ਇਹ ਮਹਾਰਾਜਾ ਹੀਰਧਿੰਦ ਜੱਜ ਜੀ ਮਹਾਰਾਜਾ ਜੀ ਮਹਾਰਾਜਾ ਨੇ ਟਾਈਮ ਦੇ ਜਦਾਂ ਦਾਦਾ ਜੀ ਨੇ ਕਰਾਈ ਸੀ ਮਹਾਰਾਜਾ ਨਾ ਬਾਜੀ ਦੇ ਲਈ ਜਿਹੜੇ ਪੁਰਾਣੇ ਬੰਦੇ ਦਾ ਜਨੇ ਆਪਦਾ ਦੇਖੇ ਨੇ ਹੈਗੇ ਉਹ ਜਿੰਨੇ ਪੁਰਾਣੇ ਬੰਦੇ ਦਾ ਅਰਜਨ ਮੋਢਣਿਕ ਨੇ ਸੀ ਇੱਥੇ ਕਾਫੀ ਮਤਲਬ ਭਗਤਾਂ ਦੇ ਨੇ ਇੱਥੇ ਹਾਂਜੀ ਹਾਂ ਪੂਰਾ ਪੂਰਾ ਮੇਡਾ ਦਾ ਹਰ ਸੰਡੇ ਨੂੰ ਪ੍ਰੋਗਰਾਮ ਹੁੰਦਾ ਤੇ ਚੰਗੀ ਹੁੰਦਾ ਫਲਾਰਾ ਵੀ ਹੁੰਦਾ ਅੱਜ ਜਨਮ ਅਸ਼ਟਮੀ ਤੇ ਫਿਰ ਰਾਤ ਨੂੰ ਸਪੈਸ਼ਲ ਕੀਰਤਨ ਲੱਗੇ ਹਾਂਜੀ ਅੱਜ 8 ਵਜੇ ਤੋਂ ਲੈ ਕੇ 11:30 ਵਜੇ ਤੱਕ ਕੀਰਤਨ ਹੋਊਗਾ ਫਿਰ ਭੱਜ ਲੱਗ ਪਿੱਟੂਗੇ ਕੱਲ ਨੂੰ ਫਿਰ ਨਵੀਂ ਦਾ ਭਲਾਰਾ ਚੱਲੂਗੀ ਕਿੱਥੇ ਕਿੱਥੋਂ ਅੰਨੇ ਸ਼ਰਧਾਲੂ ਜੀ ਉੱਥੇ ਮਤਲਬ ਲੋਕ ਲਈ ਬਾਰੋ ਵੀ ਆਂਦੇ ਰਹਿਣਗੇ बहुत ही प्रसिद्ध मंदिर है साढ़े तीन सौ साल पुराना है और जितने तक मैं अपने विश्वास की गल करा तो छे मंदिर से आके एक तो शांति मिलती है बहुत ही ज्यादा और दूसरा कोई भी मनोकामना तुम लेके आओ तो कुंज बिहारी जी मनोकामना जरूर पूरी कर दे मैं नहीं दे ने कि वो आज इन शुभ ਘੜੀ ਤੇ ਜੋ ਹੈ ਉਹ ਜ਼ਰੂਰ ਆਨ ਦਰਸ਼ਨ ਕਰਨ ਔਰ ਆਪਣੀ ਮਨੋਕਾਮਨਾ ਵੀ ਪੂਰਨ ਕਰਨ ਔਰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਉਹਨਾਂ ਦੇ ਜਨਮ ਦਿਵਸ ਤੇ ਜੋ ਹੈ ਸ਼ੁਭ ਕਾਮਨਾ ਦੇ ਕੇ ਜਾਂਦੇ ਮੂਰਤੀ ਦੀ ਗੱਲ ਕਰੀਏ ਕਿ ਮੂਰਤੀ ਇੱਕ ਨਾਬੇ ਆ ਇੱਕ ਬ੍ਰਿੰਦਾਵਨ ਆ ਇਹਦੇ ਨਾਲ ਹਾਂਜੀ ਹਾਂਜੀ इतने भी जो मूर्ति है वो सब तो पुरानी है उस तो बाद जो है वो वृंदावन की मूर्ति को वो मनने जाते हैं और ये मंदिर जो है ऐतिहासिक मंदिर है तो नाभेदा जो है वो प्रसिद्ध मंदिर है फिर दूर दूरों दूरों जो है लोग ही मानते आज किस तरह सेलिब्रेट करते रहे हो कृष्ण जी आज का एक ਪਰਸ਼ਾਦ ਦਾ ਭੰਡਾਰਾ ਲੱਗ ਰਿਹਾ ਹੈ ਤੇ ਦੂਸਰਾ ਸ਼ਾਮ ਨੂੰ ਜੋ ਹੈ ਇੱਥੇ ਚਾਕੀਆਂ ਕੱਢੀਆਂ ਜਾਂਦੀਆਂ ਕੀਰਤਨ ਕਰਿਆ ਜਾਏਗਾ ਔਰ ਬੜਾ achhi tarah jo hai innnu celebrate kiya jayega kaafi prasiddh mandir hai 500 ਸਾਲ ਤੋਂ ਮੰਦਿਰ ਦੇਖੋ ਜੀ ਨਾਬੇ ਨੂੰ ਮਿੰਨੀ ਕਾਸ਼ੀ ਕਿਹਾ ਜਾਂਦਾ ਹੈ ਉਹ ਕਿਸੇ ਗੱਲ ਕਰਕੇ ਹੀ ਕਿਹਾ ਜਾਂਦਾ ਹੈ ਇੱਥੇ ਦੇ ਇਤਿਹਾਸਿਕ ਮੰਦਿਰ ਨੇ ਜਿਹੜੇ ਇਹ ਬਹੁਤ ਮੰਨਤਾ ਵਾਲੇ ਮੰਦਿਰ ਨੇ ਜਿਵੇਂ ਕਿ ਇਹ ਕੁੰਜ ਬਿਹਾਰੀ ਜੀ ਦਾ ਮੰਦਿਰ ਹੈ ਇਹ ਮੂਰਤੀ ਜਾਂ ਫਿਰ ਨਾਭੇ ਵਿੱਚ ਹੈ ਜਾਂ ਇਹ ਤੁਹਾਨੂੰ ਮੂਰਤੀ ਦਿਖੂਗੀ ਬ੍ਰਿੰਦਾਨਨ ਵਿੱਚ ਇਸ ਮੰਦਰ ਦੀ ਬਹੁਤ ਜ਼ਿਆਦਾ ਮੰਨਤਾ ਹੈ ਇਸ ਕਰਕੇ ਇੱਥੇ ਬਹੁਤ ਸ਼ਰਧਾਲੂ ਆਉਂਦੇ ਨੇ ਤੁਸੀਂ ਕੋਈ ਵੀ ਮਨੋਕਾਮਨਾ ਲੈ ਕੇ ਆਉਂਗੇ ਤੁਹਾਡੀ ਇਹ ਪੂਰੀ ਹੋਣੀ ਹੀ ਹੋਣੀ ਹੈ ਕਿਉਂਕਿ ਇਹ ਇੱਕ ਬਣਾਇਆ ਵੀ ਧਰਮੀ ਰਾਜੇ ਸੀ ਜਿਹੜੇ ਨਾਭੇ ਜੀ ਨਾਭਾ ਰਿਆਸਤ ਦੇ ਉਹਨਾਂ ਵੱਲੋਂ 350 ਸਾਲ ਪੁਰਾਣਾ ਮੰਦਰ ਇਹ ਬਣਾਇਆ ਗਿਆ ਸੀ ਜਿਸ ਕਰਕੇ ਇਸ ਮੰਦਰ ਦੀ ਮੰਨਤਾ ਬਹੁਤ ਜ਼ਿਆਦਾ ਹੈ ਅੱਜ ਜਨਮਸ਼ਟਮੀ ਦੇ ਤਿਹਾਰ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਇਹ ਸਭ ਤੋਂ ਪੁਰਾਣੇ ਮੰਦਰਾਂ 90 ਦਾ ਬਾਂਕੇ ਵਿਆਰੀ ਮੰਦਰ ਜੀ ਇੱਥੇ ਬਹੁਤ ਪੁਰਾਣੀਆਂ ਮੂਰਤੀਆਂ ਨੇ 360 ਤੋਂ 300 ਸਾਲ ਪੁਰਾਣੀ ਮੂਰਤੀਆਂ ਆ ਉਹਦੇ ਸਾਨੂੰ ਵੀ ਆਂਦੇ ਉਰੇ 10 ਸਾਲ ਹੋ ਗਏ ਬਾਕੀ ਸਾਰੇ ਉਰੇ ਆਂਦੇ ਨੇ ਮੱਥਾ ਟੇਕਦੇ ਸਭ ਦੀਆਂ ਮੋਨੋਗਾਮਨਾਵਾਂ ਪੂਰੀਆਂ ਹੁੰਦੀਆਂ ਨੇ ਤੇ ਅੱਜ ਜਨਮਸ਼ਟਮੀ ਦਾ ਤਿਹਾਰ ਬਹੁਤ ਹੀ ਧੂਮ-ਧਾਮ ਨਾਲ ਇੱਥੇ ਮਨਾਇਆ ਜਾਏਗਾ ਰਾਤ ਨੂੰ 8 ਵਜੇ ਤੋਂ ਲੈ ਕੇ ਕੀਰਤਨ ਹੋਏਗਾ ਉਸ ਤੋਂ ਬਾਅਦ ਫਿਰ ਰਾਤ ਨੂੰ 12 ਵਜੇ ਆਰਤੀ ਹੋਏਗੀ ਤੇ ਗੁੱਗਾ ਨਮੀ ਦਾ ਵੀ ਕੱਲ ਤਿਹਾਰ ਬਹੁਤ ਉਤਉਮ ਦਾ ਨਾਲ ਮਨਾਇਆ ਜਾਏਗਾ ਲੰਗਰ ਵੀ ਇੱਥੇ ਕੱਲ ਖੁੱਲਾ ਟੁੱਟ ਵਰਤੇਗਾ ਸਾਰਿਆਂ ਨੇ ਪਹੁੰਚਣੇ ਅੱਜ ਇੱਥੇ ਕੀਰਤਨ ਹੋਏਗਾ ਬਹੁਤ ਵਧੀਆ ਮਤਲਬ ਤਰੀਕੇ ਨਾਲ ਇੱਥੇ ਕੀਰਤਨ ਹੁੰਦਾ ਸਾਰੇ ਭਗਤ ਆਂਦੇ ਨੇ ਉਰੇ ਬਹੁਤ ਉਤਸ਼ਾਹ ਨਾਲ ਮਨਾਉਂਦੇ ਨੇ ਸਾਰੇ ਸਾਰੇ ਪਹੁੰਚਣੇ ਥੈਂਕ ਯੂ ਜਿਹੜੀ ਇੱਥੇ ਮੂਰਤੀਆਂ ਨੇ ਉਹਦੀ ਕੀ ਖਾਸੀਅਤ ਹੈ ਕਿ ਉਹ ਇਹ 360 300 ਸਾਲ ਪੁਰਾਣੀਆਂ ਮੂਰਤੀਆਂ ਨੇ ਜੀ 90 ਦੇ ਮਹਾਰਾਜਿਆਂ ਨੇ ਮਤਲਬ Vrindavan ਤੋਂ ਆਈਆਂ ਵੀ ਨੇ ਮੂਰਤੀਆਂ ਜੋ ਮੂਰਤੀਆਂ ਉੱਥੇ Vrindavan ਨੇ ਉੱਥੇ ਹੀ ਆਈਆਂ ਵੀ ਨੇ ਇਹ ਮੂਰਤੀਆਂ ਬਾਂਕੇ ਵਿਆਰੀ ਜੀ ਤੇ ਰਾਧਾ ਰਾਣੀ ਜੀ ਦੀਆਂ ਬਹੁਤ ਪੁਰਾਣੀਆਂ ਪ੍ਰਾਚੀਨ ਮੂਰਤੀਆਂ ਨੇ ਸਭ ਦੀਆਂ monogamnaواں ਪੂਰੀਆਂ ਕਰਦੀਆਂ ਨੇ ਮੁਰਤੀ ਮੈਂ ਬਹੁਤ ਸ਼ੁਰੂ ਤੋਂ ਹੀ ਨਮਸਤੇ ਘੋ ਰਿਹਾ ਹਾਂ ਔਰ ਆ ਰਿਹਾ ਤੇ ਬਹੁਤ પ્રાਚੀਨ ਮੰਦਿਰ ਆਏਗਾ ਜਿੱਥੇ ਸਭ ਸਿੰਫੰਗ ਤੋਂ ਚੜ੍ਹ ਰਿਹਾ ਹੈਗਾ ਤਰਦੀਨ ਸੋਲ ਓਕੇ ਤੇ ਬਹੁਤ ਹੀ ਜ਼ਿਆਦਾ ਕਿ ਤੁਸੀਂ ਆਪ ਨੂੰ ਰਿ ਆਉਂਗੇ ਅਬ ਮੈਂ ਤੁਹਾਨੂੰ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਇੰਨਾ ਤੁਸੀਂ ਮੇਰੇ ਇੱਕ ਵਾਰੀ ਆਏ ਤਾਂ ਤੁਹਾਨੂੰ ਐ ਲੱਗੇਗਾ ਬਹੁਤ ਕੁਝ ਜਿਹੜਾ ਖੋਇਆ ਹੋਇਆ ਤੁਹਾਨੂੰ ਮਿਲੇਗਾ ਵੀ ਤੁਸੀਂ ਆਪਣੇ ਆਪ ਨੂੰ ਦਿਲੋਂ ਇਨਾ ਫੀਲ ਕਰੋਗੇ ਕਿ ਹਾਂ ਤੁਸੀਂ ਠਾਕੂ ਜੀ ਦੇ ਚਰਨਾਂ 'ਚਾਰੇ ਤੁਸੀਂ ਆਪਣੇ ਆਪ ਨੂੰ ਮਹਿਸੂਸ ਕਰੋਗੇ ਵੀ ਹਾਂ ਤੁਸੀਂ ਨੇ ਮਰਦ ਨੂੰ ਅਕੀ ਮਿਲੇ ਹੋ ਇਹ ਪੁਰਾਤਨ ਮੰਦਿਰਾ ਮਤਲਬ ਇੱਕ ਮੂਰਤੀ ਇੱਥੇ ਇੱਕ ਬਰਿੰਦਾਵਨ ਹੈ ਪੁਰਾਤਨ ਮੂਰਤੀ ਹੈ ਇਹ ਬਿਲਕੁਲ ਤੁਹਾਨੂੰ ਤੁਸੀਂ ਬਰਿੰਦਾਵਨ ਜਾ ਕੇ ਦੇਖਦੇ ਹੋ ਦਰਸ਼ਨ ਤੇ ਉਹੀ ਦਰਸ਼ਨ ਉਰੇ ਤੁਹਾਨੂੰ ਪ੍ਰਾਪਤ ਹੋਣਗੇ ਸੇਮ ਉਹੀ ਸੇਵਾਵਾਂ ਉਰੇ ਭਾਵਨਾ ਉਹੀ ਹੋ ਰਹੀ ਹੈ ਸਾਰੇ ਇੱਕੋ ਦੇ ਆਕੇ ਮਿਲਦੇ ਨੇ ਤੇ ਤੁਸੀਂ ਉਹ ਇਹਨਾਂ ਦੇ ਪ੍ਰੋਪਰ ਐਨ ਵਿਕਾਸ ਹੋ ਰਿਹਾ ਹੈ ਬਹੁਤ ਵਧੀਆ ਵੀ ਚੱਲ ਰਿਹਾ ਥੋੜਾ ਉੱਥੇ ਸ਼੍ਰੀ ਬਾਂਕੇ ਬਿਹਾਰੀ ਮੰਦਿਰ 300 ਸਾਲ ਪੁਰਾਣਾ ਮੰਦਿਰ ਹੈ ਜੀ ਦੂਰੋਂ ਤੋਂ 90 ਦੇ ਸਾਰੇ ਪਿੰਡਾਂ ਲਈ ਨੇੜੇ ਤੇ ਪਟਿਆਲੇ ਜ਼ਿਲ੍ਹੇ ਦੇ ਸਾਰੇ ਲੋਕ ਇੱਥੇ ਦੇ ਦਰਸ਼ਨ ਕਰ ਲੰਦੇ ਨੇ ਬਹੁਤ ਪ੍ਰਾਚੀਨ ਛਵੀ ਹੈ ਠਾਕੁਰ ਜੀ ਦੀ ਐਸੀ ਛਵੀ ਇੱਕ ਨਾਪੇ ਇੱਕ ਬਿੰਦਾ ਬਣ ਤੁਸੀਂ ਕਿਸ ਤਰ੍ਹਾਂ ਸੈਲੀਬ੍ਰੇਟ ਕਰੋਗੇ ਅੱਜ ਅਸੀਂ 8 ਵਜੇ ਤੋਂ ਕੀਰਤਨ ਸ਼ੁਰੂ ਹੋ ਜਾਣਗੇ ਜੀ 11:30 ਵਜੇ ਦਾ ਕੀਰਤਨ ਚੱਲਣਗੇ 12 ਵਜੇ ਆਰਤੀ ਹੋਊਗੀ ਭਗਵਾਨ ਦੀ ਤੇ ਉਸ ਤੋਂ ਬਾਅਦ ਪ੍ਰਸ਼ਾਦ ਵੰਡਿਆ ਜਾਊਗਾ ਜੀ 4 ਵਜੇ ਕੱਲ ਸਵੇਰੇ ਮੰਗਲ ਆਰਤੀ ਹੋਊਗੀ ਤੇ ਕੱਲ ਸਾਰਾ ਦਿਨ ਨੌਮੀ ਦਾ ਭੰਡਾਰਾ ਚੱਲੂਗਾ ਇਹ ਖਾਸੀਅਤ ਕੀ ਆ ਇਸ ਮੰਦਰ ਚ ਖਾਸੀਅਤ ਇਸ ਮੰਦਰ ਦੀ ਇੱਕ ਖਾਸੀਅਤ ਹੈ ਕਿ ਜੋ ਵੀ ਆਪਣੇ ਸੱਚੇ ਮਨ